ਗੁਰਮੀਤ ਸਿੰਘ, ਪਿੰਡ ਵਾਸੀ ਸ਼ੂਰ ਕਲਾਂ, ਉਹ ਜਾ ਰਹੇ ਨੇ ਖਾਰੇ ਤੇ ਆਉਂਦਿਆਂ ਰਸਤੇ ਵਿੱਚ ਐਕਸੀਡੈਂਟ ਹੋ ਗਿਆ। ਸਾਨੂੰ ਪਤਾ ਲੱਗਾ, ਅਸੀਂ ਮੌਕੇ ਤੇ ਆਏ ਹਾਂ, ਪਰ ਇੱਥੇ ਹੋਰ ਵੀ ਜਿਹੜਾ ਸਮਾਨ ਪਿਆ ਵਾ ਤੇ ਉਹ ਕਹਿੰਦੇ ਆ ਟਹਿਣਾ ਵੱਜ ਕੇ ਡਿੱਗਾ। ਅਸੀਂ ਜਿਹੜੀ ਆ ਪੂਰੀ ਆਪਣੀ ਜਾਣਕਾਰੀ ਕਰਾਉਣੀ ਚਾਹੁੰਦੇ ਆ ਵੀ ਇਹ ਜਿਹੜਾ ਵਾ ਕੀ ਇਹਨਾਂ ਨੇ ਭਾਣਾ ਵਰਤਿਆ ਵਾ। ਫੇਰ ਅਸੀਂ ਜਿਹੜਾ ਅਗਲੀ ਕਾਰਵਾਈ ਜਿਹੜੀ ਹੋਏਗੀ, ਫੇਰ ਅਸੀਂ ਜਾ ਰਹੇ ਨੇ ਕਾ- ਇਹ ਖਾਰੇ ਕਾਦੀਆਂ ਮਿਰਜ਼ਾਂ ਲਾਗੇ ਖਾਰਾ ਵਾ। ਹਾਂਜੀ।
ਦੀ ਗੱਲ ਹੈ, ਕਰੀਬ ਗਿਆਰਾਂ ਵਜੇ ਕੇ ਦਸ ਮਿੰਟ ਤੁਹਾਨੂੰ ਕਾਲ ਆਈ ਕੰਟਰੋਲ ਰੂਮ ਤੋਂ ਕਿ ਬੱਬੇ ਵਾਲੇ ਲਾਗੇ ਪੰਪ ਲਾਗੇ ਇੱਕ ਐਕਸੀਡੈਂਟ ਹੋਇਆ ਹੈ, ਜਿੱਥੇ ਮੌਕੇ ਤੇ ਪਹੁੰਚੇ, ਪਹੁੰਚ ਵੇਖਿਆ ਜਿੱਥੇ ਦੋ ਬੰਦਿਆਂ ਦੀ ਡੈਥ ਹੋ ਚੁੱਕੀ ਸੀ, ਜਿਹੜੇ ਕਿ ਜਿਸ ਦਾ ਨਾਂ, ਇੱਕ ਦਾ ਨਾਂ ਬਲਕਾਰ ਸਿੰਘ, ਗੁਰਮੇਜ ਸਿੰਘ ਸਨ of ਬੂੜ ਸਿੰਘ, ਦੋਵੇਂ ਵਾਸੀ ਸਹੂਰ ਦਰਾਂਗੇ ਲਾਗੇ ਪੈਂਦਾ ਇਹਨਾਂ ਦਾ ਜੀ। ਤੇ ਹੁਣ ਥਾਣੇ ਵਾਲਿਆਂ ਨੂੰ ਸੂਚਿਤ ਕਰ ਦਿੱਤਾ ਗਿਆ, ਕਾਨੂੰਨੀ ਕਾਰਵਾਈ ਕਰਨ ਤੋਂ ਬਾਅਦ ਅੱਗੇ ਦੀ ਕਾਰਵਾਈ ਹੋਏਗੀ ਜੀ।
ਇਹ ਦੋਵੇਂ ਭਰਾ ਸੀਗੇ?
ਦੋਵੇਂ ਸਕੇ ਭਰਾ ਸੀਗੇ ਜੀ, ਇੱਥੇ ਭੋਗ ਤੇ ਜਾ ਰਹੇ ਕਿਤੇ ਆਪਣੇ ਭੈਣ ਆਪਣੇ ਦੇ ਪਿੰਡ, ਇੱਥੇ ਥਾਣੇ ਵਾਲੇ ਕਹਿੰਦੇ ਜੀ।
ਕਿੱਥੇ ਜਾ ਰਹੇ ਭੋਗੇ?
ਥਾਣੇ ਵਾਲੇ ਪਿੰਡ ਭੋਗ ਤੇ ਜਾ ਰਹੇ ਸੀ ਕਿਤੇ ਜੀ।
ਰਹਿਣ ਵਾਲੇ ਕਿੱਥੋਂ ਦੇ ਸੀਗੇ?
ਰਹਿਣ ਵਾਲੇ ਸਹੂਰ ਪਿੰਡ ਆ ਜੀ, ਦਰਾਂਗੇ ਲਾਗੇ।
ਕੀ ਕੰਮ ਕਾਰ ਕਰਦੇ ਤੇ ਕਿੰਨੀ ਕਿੰਨੀ ਉਮਰ ਵਾ?
ਖੇਤੀਬਾੜੀ ਦਾ ਕੰਮ ਕਰਦੇ, ਕਰੀਬ ਸੱਠ ਸਾਲ ਦੇ ਕਰੀਬ ਉਮਰ ਆ ਇਹਨਾਂ ਦੀ, ਕਰਦੇ ਕੰਮ ਕਰਦੇ।
ਇਹ ਦੋਵੇਂ ਸਕੇ ਭਰਾ ਸੀ?
ਦੋਵੇਂ ਸਕੇ ਭਰਾ ਹੈ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਾਡੇ ਵੱਲੋਂ ਮੁੱਖ ਮੁੱਖ ਅਫਸਰ ਥਾਣਾ ਐਸ ਐਚ ਓ ਆ ਗਏ ਨੇ, ਉਹ ਅਗਲੀ ਕਾਰਵਾਈ ਉਹਨਾਂ ਨੇ ਕਰਨੀ ਹੈ। ਤੇ ਐਸ ਐਸ ਐਫ ਸਾਡਾ ਮੌਕੇ ਤੇ ਪਹੁੰਚਦਾ ਟਾਈਮ ਕੰਮ ਹੀ ਆ, ਉਹ ਆ ਗਏ ਅਸੀਂ, ਅੱਗੇ ਦੀ ਕਾਰਵਾਈ ਥਾਣੇ ਵਾਲੇ ਕਰਨਗੇ ਜੀ। ਜੇ ਜਾ ਕੇ ਹਾਂਜੀ, ਇਹ ਡੈੱਡ ਬੋਡੀਆਂ ਹੁਣ ਸਿਵਲ ਹਸਪਤਾਲ ਲੈ ਕੇ ਜਾਣਗੇ, ਜਿੱਥੇ ਇਹਨਾਂ ਦਾ ਪੋਸਟਮਾਰਟਮ ਤੋਂ ਬਾਅਦ ਫਿਰ।
ਡੈੱਡ ਬੋਡੀਆਂ ਰਖਾਈਆਂ ਜਾ ਰਹੀਆਂ ਕਿਤੇ? ਪਰਿਵਾਰਕ ਮੈਂਬਰ ਆ ਗਏ?
ਹਾਂਜੀ।
ਕੌਣ ਕੌਣ ਆਇਆ ਇਹਨਾਂ ਦੀ ਫੈਮਿਲੀ ਚੋਂ ਹੁਣ?
ਇਹਦੇ ਭਰਾ ਭਰੂਆ ਦਾ ਲਾਗੇ ਆਂਢ ਗੁਆਂਢ ਸਾਰੇ ਆ ਗਏ।